ROMI BAGHI ਨੇ ਦਲ ਖ਼ਾਲਸਾ ਦਾ ਕੀਤਾ ਧੰਨਵਾਦ, AMRITPAL ਦੇ ਮੁੱਦੇ ਨੂੰ ਲੈਕੇ ਕੀਤੇ ਕਈ ਸਵਾਲ, ਸੁਣੋ ਪੂਰਾ LIVE।
ਕੱਲ ਮੋਗੇ ਦੇ ਵਿੱਚ ਆਪਣੇ ਦਲ ਖਾਲਸਾ ਵੱਲੋਂ ਇੱਕ ਮਤਲਬ ਜਾਣੀ ਕਿ ਆਪਣੇ ਪੰਥਕ ਇਕੱਤਰਤਾ ਜਿਹਨੂੰ ਕਹਿ ਦਿੰਦੇ ਆ, ਉਹ ਕੀਤੀ ਗਈ ਸੀਗੀ। ਤੇ ਜੋ ਤਕਰੀਬਨ ਤਕਰੀਬਨ ਸਾਨੂੰ 1 ਸਾਲ ਤੋਂ ਉੱਤੇ ਦਾ ਟਾਈਮ ਹੋ ਚੁੱਕਿਆ ਬਈ ਜਿਹੜੇ ਸਵਾਲ ਸਾਡੇ ਮਤਲਬ ਦਿਮਾਗ ਦੇ ਵਿੱਚ ਸੀਗੇ ਜਾਂ ਜਿਹੜੀਆਂ ਚੀਜ਼ਾਂ ਨੋਟ ਕੀਤੀਆਂ ਨੇ ਵੀ ਭਾਈ ਇਹ ਚੀਜ਼ਾਂ ਗਲਤ ਹੋ ਰਹੀਆਂ ਨੇ, ਜਾਂ ਜੋ ਕੁਝ ਵੀ ਹੋਇਆ AMRITPAL ਦੇ ਮੁੱਦੇ ਨੂੰ ਲੈ ਕੇ, ਜਿਹੜਾ ਕੁਝ ਵੀ ਸਵਾਲ ਸੀਗੇ ਸਾਡੇ, ਉਹ ਜੋ ਮਤਲਬ ਜਾਣੀ ਕਿ ਕੱਲ ਦੀ ਜਿਹੜੀ ਪੰਥਕ ਇਕੱਤਰਤਾ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿੱਥੇ ਆਪਣੇ ਸਾਰੇ ਜਿੰਨੇ ਵੀ ਆਪਣੇ ਸਿੱਖ ਕੌਮ ਦੇ ਆਗੂ ਜਾਂ ਮੰਨ ਲਓ ਜਾਣੀ ਕਿ ਵੀ ਜਿਹੜੇ ਚੰਗੇ ਬੁਲਾਰੇ ਨੇ, ਸਾਰੇ ਕੱਲ ਉੱਥੇ ਪਹੁੰਚੇ ਹੋਏ ਸੀਗੇ। ਪਰ ਪਿਛਲੀ ਵਾਰ ਤੁਸੀਂ ਦੇਖਿਆ ਹੋਣਾ, ਮਾਤਾ ਜੀ ਚਰਨਜੀਤ ਕੌਰ, ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਨੇ, ਸਾਡੇ ਸਾਰਿਆਂ ਦੇ ਮਾਤਾ ਜੀ ਨੇ, ਰਿਸਪੈਕਟ ਕਰਦੇ ਸੀ ਉਹਨਾਂ ਦੀ ਬੜੀ, ਉਹਨਾਂ ਦੇ ਪਰਿਵਾਰ ਦੀ ਜਿਵੇਂ ਕਹਿ ਦਿੰਦੇ ਆ ਵੀ ਭਾਈ ਤਕੜਾ ਸੰਘਰਸ਼ ਉਹਨਾਂ ਦੇ ਪਰਿਵਾਰ ਦਾ ਕੌਮ ਲਈ। ਉਹਨਾਂ ਦੇ ਜੋ ਪਤੀ ਸੀਗੇ, ਜੋ ਮਤਲਬ ਉਹਨਾਂ ਦੇ ਸਿਰ ਦੇ ਸਾਈਂ ਸੀਗੇ, ਉਹਨਾਂ ਦਾ ਸੰਘਰਸ਼ ਬੜਾ ਤਕੜਾ ਸੀਗਾ ਤੇ ਉਹਨਾਂ ਦੇ ਪੁੱਤਰ ਦਾ ਸੰਘਰਸ਼ ਬੜਾ ਤਕੜਾ ਸੀਗਾ, ਬਾਈ ਅਵਤਾਰ ਖੰਡਾ ਦਾ। ਚਲੋ ਮੇਨ ਪੁਆਇੰਟ ਦੇ ਉੱਤੇ ਆਈਏ ਆਪਾਂ। ਉਹਨਾਂ ਨੇ ਕੱਲ ਜਿਹੜੀ ਪੰਥਕ ਇਕੱਤਰਤਾ ਦਿਖਾਈ ਆ ਤੇ ਉੱਥੇ ਜਿਹੜੇ ਪੋਸਟਰ ਲੱਗੇ ਹੋਏ ਸੀ ਕੰਧਾਂ ਦੇ ਉੱਤੇ, ਤਕਰੀਬਨ ਤੁਸੀਂ ਸਾਰਿਆਂ ਨੇ ਦੇਖ ਲੈਣਾ, ਮੈਂ ਫੋਟੋ ਵੀ ਸ਼ੇਅਰ ਕੀਤੀ ਹੋਈ ਆ। ਬੜੇ ਬੜੇ ਮਤਲਬ ਬਾਈਆਂ ਨੇ ਆਪਣੇ ਨੇ ਕੱਲ ਆਪਣੇ ਬੰਦੇ ਉੱਥੇ, ਬਾਈ ਜਿਵੇਂ ਹਰਨੇਕ ਸਿੰਘ ਫੌਜੀ, ਇਹ ਵੀ ਉੱਥੇ ਪਹੁੰਚੇ ਹੋਏ ਸੀਗੇ, ਬਾਈ ਸੁਖਪ੍ਰੀਤ, ਸਾਰੇ ਉੱਥੇ ਸੀਗੇ ਕੱਲ। ਬੜਾ ਵਧੀਆ ਜਾਣੀ ਕਿ ਲੱਗਿਆ ਵੀ ਭਾਈ ਜੋ ਪੋਸਟਰਾਂ ਤੇ ਜਿਹੜੇ ਬੰਦਿਆਂ ਦੀਆਂ ਫੋਟੋਆਂ ਦੇਖੀਆਂ ਨੇ, ਚਾਹੇ ਬਾਈ ਨਿੱਜਰ ਦੀਆਂ ਹੋਣ, ਚਾਹੇ ਅਵਤਾਰ ਸਿੰਘ ਖੰਡੇ ਦੀ, ਚਾਹੇ ਖਾਲਸਾ ਸੰਤ ਜਰਨੈਲ ਭਿੰਡਰਾਂ ਵਾਲੇ ਦੀਆਂ ਹੋਣ, ਜਾਂ ਆਪਣੇ ਜੋ ਬੰਦੀ ਸਿੰਘ, ਅਸਲ ਬੰਦੀ ਸਿੰਘ ਜਿਨ੍ਹਾਂ ਨੇ ਕੌਮ ਲਈ ਆਪਣੀ ਜਵਾਨੀ, ਜਿਵੇਂ ਮੰਨ ਲਓ ਵੀ ਆਪਣਾ ਪਰਿਵਾਰ, ਇਹ ਆਪਣੇ ਨਿੱਜ ਦਾ ਉਹਨਾਂ ਨੇ ਜਾਣੀ ਕਿ ਕੁਛ ਨਹੀਂ ਰੱਖਿਆ, ਸਾਰਾ ਕੁਛ ਕੌਮ ਦੇ ਲੇਖੇ ਲਾ ਕੇ ਜੇਲ੍ਹਾਂ ਦੇ ਵਿੱਚ ਜਾ ਕੇ ਬੰਦ ਹੋ ਗਏ। ਸਲੂਟ ਆ, ਹਮੇਸ਼ਾ ਸ਼ੁਰੂ ਤੋਂ ਅਸੀਂ ਉਹਨਾਂ ਦੀ ਗੱਲ ਕੀਤੀ ਆ। ਤੇ ਕੱਲ ਜਦ ਪੋਸਟਰਾਂ ਦੇ ਉੱਤੇ ਦੇਖਿਆ, ਪੋਸਟਰ ਦੇਖੇ, ਚਲੋ ਸਾਡੇ ਸਵਾਲ ਹਮੇਸ਼ਾ ਰਹੇ ਨੇ ਜਦ ਅਸੀਂ ਪੁੱਛਦੇ ਹੁੰਦੇ ਸੀਗੇ ਪੰਜਾਬ ਦੇ ਵਿੱਚ ਜਿਹੜੇ ਆਪਣੇ ਮੂਹਰੇ ਆਗੂ ਵੀ ਨੇ ਜਾਂ ਕੋਈ ਵੀ ਬੰਦੇ ਬੁਲਾਰੇ ਬੋਲਦੇ ਨੇ, ਜਿਹੜੇ ਗਰਾਊਂਡ ਲੈਵਲ ਦੇ ਉੱਤੇ ਕੰਮ ਕਰਦੇ ਨੇ, ਜਿਹੜੇ ਅਸਲੀ ਜਿਵੇਂ ਕਹਿੰਦੇ ਵੀ ਸੰਘਰਸ਼ੀ ਯੋਧੇ ਨੇ, ਉਹਨਾਂ ਨਾਲ ਗੱਲ ਕਰਨੀ, ਮਤਲਬ ਉਹਨਾਂ ਨਾਲ ਵਿਚਾਰ ਕਰਨੇ ਬੜੇ ਵਧੀਆ ਲੱਗਦੇ ਨੇ, ਪੁੱਛਣਾ। ਚਲੋ ਹਰੇਕ ਬੰਦਾ ਕੋਈ ਨਾ ਕੋਈ ਬੰਦਾ ਇੰਟਰਸਟ ਲੈਂਦਾ ਜਾਂ ਕਿਸੇ ਚੀਜ਼ ਦੇ ਵਿੱਚ, ਜਾਂ ਕੋਈ ਬੰਦਾ ਕੋਈ ਰੀਲ ਬਣਾਉਣ ਵਿੱਚ ਇੰਟਰਸਟ ਲੈਂਦਾ, ਜਾਂ ਮਤਲਬ ਕੋਈ ਬੰਦਾ ਕਿਸੇ ਹੋਰ ਚੀਜ਼ ਦੇ ਵਿੱਚ। ਚਲੋ ਸਾਡਾ ਕੁਦਰਤੀ ਇੰਟਰਸਟ ਇੱਧਰਲੀ ਸਾਈਡ ਤੇ ਆ ਤੇ ਅਸੀਂ ਪੁੱਛਦੇ ਰਹਿੰਦੇ ਹਾਂ ਪੰਜਾਬ ਦੇ ਵਿੱਚ, ਜਾਂ ਟਾਈਮ ਮਿਲਦਾ ਕਦੇ ਵੀ ਕਿਤੇ ਨਾ ਕਿਤੇ ਗੱਲ ਕਰਦੇ ਰਹਿੰਦੇ ਹਾਂ ਪੰਥਕ ਆਗੂਆਂ ਨਾਲ।
ਜਦ ਪੋਸਟਰ ਦੇਖੇ, ਪੋਸਟਰਾਂ ਵਿੱਚ ਅਸਲੀ ਯੋਧਿਆਂ ਦੀਆਂ ਫੋਟੋਆਂ ਲੱਗੀਆਂ ਦੇਖੀਆਂ। ਆ ਜਿਹੜਾ ਡਿਬਰੂਗੜ੍ਹ ਵਾਲਾ ਟੋਲਾ, ਜਿਹੜਾ ਆਪਣੇ ਆਪ ਨੂੰ ਪੰਥਕ ਕਹਿੰਦਾ ਸੀਗਾ ਵੀ ਭਾਈ ਅਸੀਂ ਪੰਥਕ ਆ, ਸਾਡੇ ਬਿਨਾਂ ਪੰਜਾਬ ਦੇ ਵਿੱਚ ਪੱਤਾ ਨਹੀਂ ਹਿਲਦਾ ਹੈਗਾ, ਜਾਂ ਮੰਨ ਲਓ ਜਾਣੀ ਕਿ ਜਿਹੜੇ ਇਹਦੀਆਂ ਭੇਡਾਂ ਨੇ, ਸਪੋਰਟਰ ਇਹਨਾਂ ਦੇ ਭਾਈ ਕਹਿੰਦੇ ਨੇ ਵੀ ਭਾਈ ਸਾਡਾ ਬੰਦਾ ਸਭ ਤੋਂ ਵੱਧ ਮੂਹਰੇ ਆ, ਇਹਨੇ ਕੌਮ ਨੂੰ ਬੜੀ ਸੰਘਰਸ਼ ਦਿੱਤੀ ਹੈ, ਹੋਰ ਤਾਂ ਕਿਸੇ ਨੇ ਕੁਝ ਕੀਤਾ ਹੀ ਨਹੀਂ ਹੈਗਾ। ਕੱਲ ਇਹਨਾਂ ਦੇ ਦਿਮਾਗ ਦੇ ਵਿੱਚੋਂ ਇਹ ਵੀ ਭੂਤ ਨਿਕਲ ਗਿਆ। ਬਾਕੀ ਜਿਹੜੇ ਹੋਰ ਦਲ ਨੇ ਜਾਂ ਮਤਲਬ ਜਾਣੀ ਕਿ ਸੰਪਰਦਾਵਾਂ ਨੇ ਜਾਂ ਮੰਨ ਲਓ ਜਾਣੀ ਕਿ ਕੋਈ ਵੀ ਪੰਥਕ ਪਾਰਟੀਆਂ ਨੇ, ਅਸੀਂ ਹਮੇਸ਼ਾ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਈ ਜਿਹੜੇ ਬੰਦੇ ਇਹ ਚੀਜ਼ਾਂ ਵਿੱਚ ਮੂਹਰੇ ਆਉਂਦੇ ਨੇ ਜਾਂ ਪੰਜਾਬ ਦੇ ਮੁੱਦੇ ਉੱਤੇ ਗੱਲ ਕਰਦੇ ਨੇ, ਅਸੀਂ ਸਭ ਤੋਂ ਪਹਿਲਾਂ ਉਹਨਾਂ ਮੂਹਰੇ ਆਪਣੇ ਸਵਾਲ ਰੱਖਦੇ ਹਾਂ ਵੀ ਸਾਨੂੰ ਸਵਾਲਾਂ ਦੇ ਇਹ ਚੀਜ਼ ਦੇ ਜਵਾਬ ਦਿਓ। ਜੇ ਤੁਸੀਂ ਉਹ ਬੰਦੇ ਦੀ ਸਪੋਰਟ ਕਰਦੇ ਹੋ ਤਾਂ ਵੀ ਦੱਸੋ, ਜੇ ਤੁਸੀਂ ਇਹ ਚੀਜ਼ ਦੇ ਵਿੱਚ ਐਗਰੀ ਹੋ ਤਾਂ ਵੀ ਦੱਸੋ, ਜਾਂ ਕੀ ਤੁਹਾਡਾ ਹਿਸਾਬ ਕਿਤਾਬ ਆ। ਬੜੇ ਬਾਈਆਂ ਨਾਲ ਗੱਲਾਂ ਹੋਈਆਂ, ਪਰ ਕੱਲ ਜਿਹੜਾ ਪ੍ਰੈਕਟੀਕਲ ਜਿਹੜਾ ਹੋਇਆ ਨਾ, ਜੋ ਮਤਲਬ ਜਾਣੀ ਕਿ ਲੋਕਾਂ ਦੇ ਮੂਹਰੇ ਆਇਆ, ਇਹ ਬਿਲਕੁਲ ਸਾਫ਼ ਕਲੀਅਰ ਹੋ ਗਿਆ। ਕਈ ਵਾਰ ਨਾ ਭੇਡਾਂ ਨੂੰ ਨਾ, ਹੁਣ ਚਲੋ ਸਾਡੇ ਵਰਗੇ ਬੰਦੇ ਹੁੰਦੇ ਨੇ, ਜਿਵੇਂ ਮੰਨ ਲਓ ਵੀ ਜਾਣੀ ਕਿ ਵੀ ਚਲੋ ਸਾਨੂੰ ਤਾਂ ਸ਼ੁਰੂ ਤੋਂ ਇੰਟਰਸਟ ਸੀਗਾ, ਅਸੀਂ ਤੁਹਾਨੂੰ ਮੈਂ ਬਹੁਤ ਵਾਰ ਦੱਸਿਆ ਵੀ ਅਸੀਂ ਜਦ ਇਹ ਕੰਮ ਦੇ ਵਿੱਚ ਪਏ ਸੀ ਨਾ ਬਹੁਤ ਪੁਰਾਣੇ, ਜਦ ਮਤਲਬ ਮੇਰੀ ਆਈਡੀ ਤਕਰੀਬਨ ਤੁਸੀਂ ਜਾ ਕੇ ਦੇਖੋਗੇ ਫੇਸਬੁੱਕ ਤੇ ਨਾ 2007-8 ਦੇ ਨੇੜੇ ਤੇੜੇ ਫੇਸਬੁੱਕ ਤੇ ਮੇਰੀ ਆਈਡੀ ਬਣੀ ਹੋਈ ਆ। ਉਹ ਤੋਂ ਪਹਿਲਾਂ ਸੀ MSN Messenger ਚੱਲਦਾ ਹੁੰਦਾ ਸੀਗਾ, ਉਹ ਤੇ ਹੁੰਦੇ ਸੀਗੇ, ਫਿਰ ਯਾਹੂ ਚੱਲਿਆ, ਫਿਰ ਔਰਕੁੱਟ ਚੱਲਿਆ, ਬਥੇਰਾ ਕੁਝ ਜਾਣੀ ਕਿ ਕਰਦੇ ਰਹੇ ਆ। ਚਲੋ ਸਾਡਾ ਇੰਟਰਸਟ ਇਹ ਚੀਜ਼ ਦੇ ਵਿੱਚ ਬਣਿਆ ਹੋਇਆ ਸੀਗਾ, ਪਰ ਕਈ ਚੀਜ਼ਾਂ ਜਿਹੜੇ ਹੁਣ ਆਪਣੇ ਆਗੂ ਨੇ, ਮੰਨ ਲਓ ਕਈ ਬੰਦੇ ਬੋਲ ਕੇ ਨਹੀਂ ਕਹਿ ਸਕਦੇ ਭਾਈ, ਜਾਂ ਕਈ ਬੰਦੇ ਪ੍ਰੈਕਟੀਕਲ ਕਰਕੇ ਉਹ ਜ਼ਿਆਦਾ ਰਾਜੀ ਨੇ। ਕੱਲ ਉਹਨਾਂ ਨੇ ਜਿਹੜਾ ਪ੍ਰੈਕਟੀਕਲ ਕਰਕੇ ਦਿਖਾਇਆ, ਜਿਹੜੇ ਇਹਨਾਂ ਦੀਆਂ ਭੇਡਾਂ ਦੇ ਜਿਵੇਂ ਕਹਿੰਦੇ ਨੇ ਵੀ ਜਿਹੜੇ ਹੁਣ ਨਵੇਂ ਨਵੇਂ ਦੋ ਚਾਰ ਫਿਰਦੇ ਨੇ, ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ ਵੀ bhai amritpal ਬਿਨਾਂ ਤਾਂ ਫੋਟੋਆਂ ਤੋਂ ਬਿਨਾਂ ਕੋਈ ਚੱਲਦਾ ਨਹੀਂਗਾ। ਜਦ ਮੈਂ ਥੋੜ੍ਹਾ ਜਿਹਾ ਪਿੱਛੇ ਮੁੜਦਾ ਚੀਜ਼ ਨੂੰ, ਅਵਤਾਰ ਸਿੰਘ ਖੰਡੇ ਦੀ ਮਾਤਾ ਜੀ ਜੋ ਬੀਬੀ ਚਰਨਜੀਤ ਕੌਰ ਨੇ, ਸਾਡੇ ਬੜੇ ਰਿਸਪੈਕਟਡ ਨੇ, ਮੈਂ ਬੜਾ ਰਿਸਪੈਕਟ ਨਾਲ ਉਹਨਾਂ ਦੀ ਰਿਸਪੈਕਟ ਕਰਦਾ, ਬੜੀ ਜਾਣੀ ਕਿ ਇੱਜ਼ਤ ਨਾਲ ਉਹਨਾਂ ਦਾ ਨਾਮ ਵੀ ਲੈਣਾ। ਤੇ ਉਹਨਾਂ ਨੇ ਇੱਕ ਵੋਟਾਂ ਦੇ ਨੇੜੇ ਤੇੜੇ ਨਾ ਇੱਕ ਕਲਿੱਪ ਵੀਡੀਓ ਮਤਲਬ ਪਾਈ ਸੀਗੀ। ਕਈ ਲੋਕਾਂ ਨੇ ਕੀ ਡਾਇਰੈਕਟਲੀ ਜਿਹੜੇ ਆਪਣੇ ਬੈਠੇ ਨੇ USA ਵਾਲੇ, ਜਿਵੇਂ ਕਹਿੰਦੇ ਨੇ ਵੀ ਭਾਈ ਨਾ ਪੁੰਸਕਾਂ ਦਾ ਟੋਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਉਹਨਾਂ ਨੇ ਇੱਕ ਇਹੋ ਜਿਹੀ ਛਵੀ ਕ੍ਰੀਏਟ ਕਰਤੀ ਸੋਸ਼ਲ ਮੀਡੀਆ ਦੇ ਉੱਤੇ ਵੀ ਜੋ ਬੀਬੀ ਚਰਨਜੀਤ ਕੌਰ ਨੇ ਵੀ ਇਹ ਇਹਨਾਂ ਨੂੰ ਕੋਈ ਕਮਾਂਡ ਕਰ ਰਿਹਾ ਤੇ ਇਹਨਾਂ ਦਾ ਦਿਮਾਗ ਮਤਲਬ ਮੈਂਟਲੀ ਇਹ ਅਪਸੈਟ ਨੇ। ਜਿਵੇਂ ਕਮੈਂਟਾਂ ਵਿੱਚ ਫੇਕ ਆਈਡੀਆਂ ਉੱਤੋਂ ਬੜਾ ਕੁਛ ਉਹਨਾਂ ਨੂੰ ਲੋਕਾਂ ਨੇ ਬੋਲਿਆ। ਤੇ ਉਹਨਾਂ ਨੇ ਅੱਜ ਦੇ ਟਾਈਮ ਵਿੱਚ ਵੀ ਜੇ ਅਸੀਂ ਨਾ ਮਤਲਬ ਕਹਿੰਦੇ ਆ ਕਈ ਵਾਰ ਵੀ ਤੁਸੀਂ ਬੋਲ ਕੇ ਦੇਖੋ ਜਾਂ ਮਤਲਬ ਵੀ ਤੁਸੀਂ ਗੱਲਬਾਤ ਕਰੋ ਇਹ ਮੁੱਦਿਆਂ ਉੱਤੇ, ਉਹ ਹਮੇਸ਼ਾ ਜਾਣੀ ਕਿ ਜਿਵੇਂ ਕਹਿ ਦਿੰਦੇ ਆ ਵੀ ਰਿਜੈਕਟ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਹੈ ਨਾ ਚੀਜ਼, ਜਿਹੜੇ ਲੋਕ ਦੁੱਕੀ ਦੁੱਕੀ ਦੇ ਜਿਨ੍ਹਾਂ ਦਾ ਕੋਈ ਨਾ ਤਾਂ ਕੋਈ ਪਿਛੋਕੜ ਨਾ ਕੋਈ ਅੱਗਾ, ਫੇਕ ਆਈਡੀਆਂ ਤੋਂ ਆ ਕੇ ਮੈਸੇਜ ਕਰਦੇ ਨੇ, ਉਹਨਾਂ ਨੂੰ ਬੋਲਦੇ ਨੇ ਗਲਤ, ਤਾਂ ਮੰਨ ਲਓ ਜਾਣੀ ਕਿ ਉਹ ਚੀਜ਼ ਵੀ ਥੋੜ੍ਹਾ ਜਿਹਾ ਚੱਲ ਜਾਂਦੇ ਨੇ। ਚਲੋ ਕੋਈ ਨਾ, ਅਸੀਂ ਹੈਗੇ ਆ ਬੋਲਣੇ, ਬਥੇਰੇ ਬੈਠੇ ਅਸੀਂ, ਜੇ ਮੈਂ ਨਹੀਂ ਹੋਊਂਗਾ ਹੋਰ ਬਥੇਰੇ ਬੈਠੇ ਨੇ ਬੋਲਣ ਵਾਲੇ ਬੰਦੇ ਜਿਹੜੇ ਸੱਚ ਦੇ ਰਾਹ ਤੇ ਖੜਦੇ ਨੇ।
ਇਹਨਾਂ ਨੇ ਜਾਣੀ ਕਿ ਜੀ ਉਹਨਾਂ ਨੂੰ ਮੈਂਟਲੀ ਅਪਸੈਟ ਕੀਤਾ ਤੇ ਉਹਨਾਂ ਨੇ ਅੱਕ ਕੇ ਇੱਕ ਜਿਹੜਾ ਦਾ ਵਕੀਲ ਆ ਖਾਰਾ, ਜਿਹਨੂੰ ਅਸੀਂ ਹੁਣ ਵੀ ਮਤਲਬ ਉਹ ਸਾਡੇ ਜਿਹੜੇ ਬੰਦੇ ਸਾਡੇ ਟਾਰਗੇਟ ਦੇ ਉੱਤੇ ਨੇ ਨਾ, ਮੈਂ ਨਾਂ ਲੈ ਕੇ ਵੀ ਤੁਹਾਨੂੰ ਦੋ ਵਾਰ ਦੱਸਿਆ ਵੀ ਇਹ ਬੰਦਿਆਂ ਲਈ ਤਾਂ ਅਸੀਂ ਪੱਕੇ ਟੀਕੇ ਤਿਆਰ ਕਰਕੇ ਰੱਖੇ ਹੁੰਦੇ ਨੇ, ਇਹ ਵੀਡੀਓ ਪਾਉਣ ਤੇ ਇਹਨਾਂ ਦੇ ਟੀਕੇ ਤਿਆਰ ਨੇ ਪੱਕੇ। ਇਹਦਾ ਇੱਕ ਵਕੀਲ ਆ ਖਾਰਾ, ਇਹ ਉਹਨੇ ਇੱਕ ਉਹਦੀ ਆਡੀਓ ਲੀਕ ਹੋਈ ਜਿਹਦੇ ਵਿੱਚ ਉਹ ਕਹਿ ਰਿਹਾ ਸੀ ਵੀ ਪੱਪਲਪ੍ਰੀਤ ਨੂੰ ਭਾਈ ਜਦੋਂ ਪੁਲਿਸ ਵਾਲਿਆਂ ਨੇ ਫੜ ਲਿਆ, ਤਕਰੀਬਨ ਸਾਰਿਆਂ ਨੇ ਸੁਣੀ ਹੋਣੀ ਹੈ, ਜਿਹਨੇ ਨਹੀਂ ਸੁਣੀ ਮੈਨੂੰ ਮੈਸੇਜ ਕਰ ਲਿਓ ਇਨਬਾਕਸ ਦੇ ਵਿੱਚ, ਮੈਂ ਸੈਂਡ ਵੀ ਕਰ ਦੂੰਗਾ। ਉਹਦੇ ਵਿੱਚ ਉਹ ਕਹਿ ਰਿਹਾ ਵੀ ਭਾਈ ਜਦ ਪੱਪਲਪ੍ਰੀਤ ਨੂੰ ਉਹਨਾਂ ਨੇ ਫੜ ਲਿਆ, ਉੱਥੇ ਪੁਲਿਸ ਵਾਲੇ ਜਦੋਂ ਉਹਨੂੰ ਕੁੱਟਣ ਲੱਗੇ, ਕਹਿੰਦਾ ਉਹਨੇ A to Z ਤੱਕ ਪੁਲਿਸ ਵਾਲਿਆਂ ਮੂਹਰੇ ਹੱਥੇ ਜੋੜ ਲਏ। ਇਹ ਗੱਲ ਵਿੱਚ ਆਡੀਓ ਦੇ ਕਹਿ ਰਿਹਾ ਅੰਮ੍ਰਿਤਪਾਲ ਦਾ, ਜਿਹੜਾ ਜਿਵੇਂ ਕਹਿ ਦਿੰਦੇ ਆ ਵੀ ਨਾ ਤਾਂ ਵਕੀਲ ਆ ਨਾ ਪਤਾ ਨਹੀਂ ਕੀ ਹੈ, ਕੀ ਹਿਸਾਬ ਕਿਤਾਬ, ਉਹ ਆਪਣੇ ਆਪ ਨੂੰ ਵਕੀਲ ਕਹਿ ਰਹੇ ਹੋ। ਕਹਿੰਦਾ ਜੀ ਜਦੋਂ ਪੁਲਿਸ ਡੰਡਾ ਫੇਰਨ ਲੱਗੀ, ਕਹਿੰਦਾ ਉਹਨੇ ਪੁਲਿਸ ਮੂਹਰੇ ਹੱਥ ਜੋੜ ਲਏ ਵੀ ਮੈਨੂੰ ਕੁੱਟਿਓ ਨਾ ਜੀ, ਮੈਂ ਸਾਰਾ ਕੁਝ ਦੱਸ ਦਿੰਦਾ। ਫੇਰ ਇਹ ਗੱਲਾਂ ਜਿਹੜੀਆਂ ਤੁਹਾਨੂੰ ਅਸੀਂ ਦੱਸ ਰਹੇ ਹਾਂ, ਪਹਿਲਾਂ ਬਾਈ ਬਾਗੀ ਨੇ ਇੱਕ ਵੀਡੀਓ ਪਾਈ ਆ, ਬੜੇ ਵਧੀਆ ਬਾਈ ਨੇ ਵਿਚਾਰ ਰੱਖੇ ਨੇ, ਬਹੁਤ ਗੱਲ ਕੱਲੀ ਟਕਾ ਟਕਾ ਕੇ ਦੱਸੀ ਆ ਵੀ ਇਹਦਾ ਮਤਲਬ ਇਹ ਬਣਦਾ। ਉਦਣ ਵੀ ਮੈਂ ਇੱਕ ਵੀਡੀਓ ਪਾਈ ਸੀ ਵੀ ਜਿਹੜੇ ਬੰਦੇ ਨੂੰ ਸਬੂਤ ਚਾਹੀਦੇ ਨੇ ਆ ਜਾਓ ਸਬੂਤਾਂ ਉੱਤੇ ਆ ਜਾਓ। ਐਤਕੀ ਹਮੇਸ਼ਾ ਕਹਿੰਦੇ ਆ, ਅਸੀਂ ਹਮੇਸ਼ਾ ਕਹਿੰਦੇ ਆ ਵੀ ਭਾਈ ਪਹਿਲਾਂ ਸਬੂਤ ਦਿੱਤੇ ਵੀ ਸੀਗੇ, ਭੇਡ ਦੇ ਸਮਝ ਨਹੀਂ ਆਏ ਹੈਗੇ, ਹੁਣ ਕੱਲੀ ਕੱਲੀ ਵੀਡੀਓ ਪਾ ਕੇ ਸਬੂਤ ਦਿਆ ਕਰਾਂਗੇ ਵੀ ਇਹ ਜਿਹੜੀ ਵੀਡੀਓ ਇਹਦਾ ਸਬੂਤ ਆ। ਇਹ ਚਲੋ ਬਾਈ ਬਾਗੀ ਨੇ ਬਹੁਤ ਵਧੀਆ ਟਾਈਮ ਕੱਢ ਕੇ ਆਪਣਾ ਜੋ ਉਹਨਾਂ ਨੇ ਵਿਚਾਰ ਰੱਖੇ ਨੇ ਬੜੇ ਵਧੀਆ ਰੱਖੇ ਨੇ। ਤੇ ਜਦ ਇਹ ਪੁਲਿਸ ਨੇ ਪੱਪਲਪ੍ਰੀਤ ਨੂੰ ਫੜ ਲਿਆ, ਉਹ ਤੋਂ ਬਾਅਦ ਜਦੋਂ ਕੁੱਟਣ ਲੱਗੇ ਉਹਨੇ ਕੱਲੇ ਕੱਲੇ ਬੰਦੇ ਦਾ ਨਾਂ ਦੱਸਿਆ, ਜਿਵੇਂ ਅੰਮ੍ਰਿਤਪਾਲ ਨੇ ਵੀ ਨਾਂ ਦੱਸੇ ਨੇ। ਇੱਕ ਹੈਪੀ ਸੰਘੇੜੀ ਇੱਥੋਂ ਚੁਕਾਇਆ ਅੰਮ੍ਰਿਤਪਾਲ ਨੇ ਇਟਲੀ ਦੇ ਵਿੱਚੋਂ, ਇੱਕ ਮਲੇਸ਼ੀਆ ਤੋਂ ਚੁਕਾਇਆ। ਇਹ ਕੌਣ ਸੀਗੇ ਇਹ? ਬਾਈ ਅਵਤਾਰ ਸਿੰਘ ਖੰਡਾ, ਜਿਹਦਾ ਮਤਲਬ ਯੂਕੇ ਚੋਂ ਰਹਿੰਦਾ ਸੀਗਾ, ਉਹਦਾ ਨਾਂ ਰਣਜੋਤ ਸਿੰਘ ਦੀ ਆਈਡੀ ਦੇ ਉੱਤੇ ਸੀਗਾ। ਉਹ ਕਿਹਨੇ ਦੱਸਿਆ? ਉਹ ਇਹ ਸਾਰਾ ਕੁਝ ਦੱਸਣ ਵਾਲੇ ਇਹ ਨੇ। ਇੱਥੋਂ ਤੱਕ ਵੀ ਪੁਲਿਸ ਵਾਲਿਆਂ ਨੇ ਬੀਬੀ ਚਰਨਜੀਤ ਕੌਰ, ਬਾਈ ਅਵਤਾਰ ਸਿੰਘ ਦੇ ਮਤਲਬ ਕਿ ਜੋ ਫੈਮਿਲੀ ਆ ਉਹ ਤੇ ਵੀ ਪੁਲਿਸ ਵਾਲਿਆਂ ਨੇ ਟੌਰਚਰ ਕੀਤਾ ਚੀਜ਼ ਦਾ। ਤੁਸੀਂ ਦੇਖ ਲਓ ਆਪੇ। ਦੱਸਣ ਵਾਲੇ ਕੌਣ? ਇਹ ਜਿਹੜੇ ਖੜ ਕੇ ਮਾਈਕਾਂ ਦੇ ਮੂਹਰੇ, ਸਪੀਕਰਾਂ ਦੇ ਮੂਹਰੇ ਬੜਕਾ ਮਾਰਦੇ ਹੁੰਦੇ ਸੀਗੇ ਵੀ ਅਸੀਂ ਸਿਰ ਦੇ ਦਾਂਗੇ, ਅਸੀਂ ਆਹ ਕੁਛ ਕਰ ਦਾਂਗੇ। ਚਲੋ ਇਹ ਗੱਲ ਹੋ ਗਈ। ਇਹ ਇੱਥੇ ਸਾਰੇ ਬੰਦਿਆਂ ਨੂੰ ਚਲੋ ਪਤਾ ਵੀ, ਜਿਹਨੂੰ ਨਹੀਂ ਪਤਾ ਭਾਈ ਇਹ ਤੁਹਾਡੀ ਪ੍ਰੋਬਲਮ ਆ, ਇਹ ਤੁਹਾਡੀ ਪ੍ਰੋਬਲਮ ਆ ਵੀ ਤੁਹਾਨੂੰ ਸਮਝ ਨਹੀਂ ਆ ਰਹੀ ਸੀ ਕਹਿਣਾ ਕੀ ਚਾਹੁੰਦੇ ਆ। ਜਦ ਇਹ ਚੀਜ਼ਾਂ ਸਾਰੀਆਂ ਹੋਈਆਂ ਨੇ, ਕੱਲ ਜੋ ਇਹਨਾਂ ਦੀ ਪੁਰਾਣੇ ਬੰਦੇ ਜੋ 2-4 ਬੈਠੇ ਨੇ, 5-7 USA ਵੱਲ ਨੂੰ ਬੈਠੇ ਨੇ, 3-4 ਇੰਡੀਆ ਬੈਠੇ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਜੀ, ਇਹ ਕਹਿੰਦੇ ਨੇ 4.5 ਲੱਖ ਵੋਟ ਪੈ ਗਈ, 5 ਲੱਖ, ਉਹ ਤਾਂ ਸਿਰਫ ਇੱਕ ਦਿਖਾਵਾ ਆ, ਵੋਟ ਤਾਂ ਆਮ ਆਦਮੀ ਪਾਰਟੀ ਨੂੰ ਵੀ ਪਈ ਆ। ਤੇ ਇਹ ਕਹਿੰਦੇ ਜੀ ਸਾਡੇ ਬੰਦੇ ਦੀਆਂ ਮਾਤਾ ਜੀ ਨੇ ਉਹਦੇ ਵਿੱਚ ਇੱਕ ਵੀਡੀਓ 'ਚ ਇੱਕ ਗੱਲ ਕਹੀ ਸੀ, ਕਹਿੰਦੀ ਮੈਂ ਜਦ ਨਾ ਇਹਨਾਂ ਦੇ ਪਰਿਵਾਰ ਨੂੰ ਮਤਲਬ ਕਿ ਬੰਦਿਆਂ ਨੇ ਪੁੱਛਿਆ ਵੀ ਭਾਈ ਤੁਸੀਂ ਵੋਟਾਂ ਲਈ, ਜਦ VOTING 'ਚ ਕੰਮ ਚੱਲਦਾ ਸੀਗਾ ਵੋਟਾਂ ਦੇ ਵਿੱਚ, ਵੀ ਜਿਹੜੇ ਬੰਦੇ ਦੀ ਸਪੋਰਟ ਦੇ ਵਿੱਚ ਅੰਮ੍ਰਿਤਪਾਲ ਨੂੰ ਕੋਈ ਜਾਣਦਾ ਨਹੀਂ ਸੀਗਾ, ਅਵਤਾਰ ਸਿੰਘ ਖੰਡਾ ਨਾ ਅੰਮ੍ਰਿਤਪਾਲ ਨੂੰ ਪੰਜਾਬ ਦੇ ਵਿੱਚ ਭੇਜਣ ਵਾਲਾ ਉਹ ਆ।
ਵਾਰਸ ਪੰਜਾਬ ਦੀ ਜਥੇਬੰਦੀ ਦਾ, ਜਿਵੇਂ ਕਹਿ ਦਿੰਦੇ ਆ, ਕਈ ਕਹਿੰਦੇ ਨੇ ਜੀ ਅਵਤਾਰ ਸਿੰਘ ਖੰਡੇ ਨੇ ਬਣਾਇਆ ਜੀ ਇਹ, ਕੋਈ ਮੰਨ ਲੈਂਦੇ ਆ ਭਾਈ ਅਸੀਂ ਬਣਾਇਆ, ਚਲੋ ਉਹ ਉਹਨੂੰ ਭੇਜਤਾ ਬਣਾ ਕੇ ਉੱਥੇ। ਫਿਰ ਇੱਕ ਵੀਡੀਓ ਬਹੁਤ ਘੁਮਾਉਂਦੇ ਨੇ ਵੀ ਜਿਹਦੇ 'ਚ ਅਵਤਾਰ ਸਿੰਘ ਖੰਡਾ ਜੀ ਇਹ ਕਹਿ ਰਹੇ ਨੇ ਵੀ ਭਾਈ ਅਸੀਂ ਦੋ ਬੰਦਿਆਂ ਨੂੰ ਪੁੱਛਿਆ ਜਦ ਦੀਪ ਬਾਈ ਦਾ ਕਤਲ ਹੋ ਗਿਆ, ਐਕਸੀਡੈਂਟ ਹੋ ਗਿਆ, ਜੋ ਮਰਜ਼ੀ ਕਰ ਲਓ, ਜੋ ਮਰਜ਼ੀ ਕਹਿ ਲਓ, ਦੋ ਬੰਦਿਆਂ ਨੂੰ ਪੁੱਛਿਆ ਵੀ ਭਾਈ ਤੁਸੀਂ ਕਿਵੇਂ ਕੰਮ ਕਰੋਗੇ। ਇਹ ਗੱਲ ਮੈਂ ਬਹੁਤ ਵਾਰ ਕੀਤੀ ਹੋਈ ਆ, ਬਾਈ ਅਵਤਾਰ ਸਿੰਘ ਖੰਡੇ ਦੀ ਵੀਡੀਓ ਵੀ ਪਈ ਆ। ਭਾਰਤੀ ਸੰਵਿਧਾਨ ਦੇ ਬਿਲਕੁਲ ਉਲਟ ਸੀਗਾ ਉਹ ਅਵਤਾਰ ਸਿੰਘ ਖੰਡਾ। ਜਿਹੜੇ ਬੰਦੇ ਉਹਨੂੰ ਜਾਣਦੇ ਨੇ ਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ। ਅਸਲ ਜਿਹੜੇ ਪਿਓਰ ਖਾਲਿਸਤਾਨੀ ਜਿਹੜੇ ਕੱਲ ਬੈਠੇ ਸੀ ਨਾ ਮੋਗੇ, ਉੱਥੇ ਜਿੰਨੇ ਵੀ ਬੰਦੇ ਚੰਗੇ ਚੰਗੇ ਬੁਲਾਰੇ ਬੋਲੇ ਨੇ, ਉਹ ਸਾਰੇ ਹੀ ਸਿਰਫ ਸਿਵਾਏ ਸਿਮਰਜੀਤ ਸਿੰਘ ਮਾਨ ਤੋਂ, ਉਹਦੇ ਨਾਲ ਵੀ ਸਾਡੇ ਸਵਾਲ ਹੈਗੇ ਨੇ, ਉਹਨਾਂ ਦੀ ਟੀਮ ਨਾਲ ਵੀ ਸਾਡੇ ਸਵਾਲ ਹੈਗੇ ਨੇ, ਉਹ ਵੀ ਸਵਾਲਾਂ ਤੋਂ ਭੱਜਦੇ ਨੇ। ਫਿਲਹਾਲ ਹਜੇ ਇੱਕ ਬੰਦੇ ਦਾ ਅਸੀਂ ਉਹਨਾਂ ਤੋਂ ਪੁੱਛਿਆ ਵੀ ਭਾਈ ਆਹ ਚੀਜ਼ ਦਾ ਜਵਾਬ ਜ਼ਰੂਰ ਦਿਓ, ਜਾਂ ਮੰਨ ਲਓ ਵੀ ਸੰਗਤ ਦੇ ਵਿੱਚ ਇਹ ਚੀਜ਼ਾਂ ਰੱਖੋ, ਵੀ ਇਹਦਾ ਮਤਲਬ ਦੱਸੋ ਕੀ ਆ, ਤਾਂ ਉਹਦਾ ਜਵਾਬ ਕੱਲ ਸਾਨੂੰ ਰਿਜ਼ਲਟ ਮਿਲਿਆ ਵੀ ਉਹਨੂੰ ਕੋਈ ਨਹੀਂ ਮੰਨਦਾ। ਨਾ ਮੰਨਣ ਦੇ ਕਾਰਨ ਕੀ ਆ? ਜਿੰਨੇ ਵੀ ਕੁਝ ਹੋਇਆ ਨਾ, ਭੇਡਾਂ ਨੂੰ ਕਹਿੰਦੇ ਇਸ਼ਾਰਾ ਹੈ, ਪਰ ਭੇਡਾਂ ਇਸ਼ਾਰੇ ਵਾਲੀਆਂ ਹੈ ਨਹੀਂ। ਮੈਂ ਅੱਗੇ ਬਹੁਤ ਵਾਰ ਕਹਿੰਦਾ ਵੀ ਜੇ ਗਰਦਨ ਤੋਂ ਫੜ ਕੇ ਵੀ ਇਹਨਾਂ ਨੂੰ ਤੁਸੀਂ ਦਿਖਾਤਾ ਵੀ ਆਹ ਦੇਖੋ ਮੂਹਰੇ ਟੋਆ 'ਚ ਗਿਰੇ ਹੋ ਨਾ, ਤਾਂ ਵੀ ਉਹਨੇ ਗਿਰ ਜਾਣਾ ਜਾ ਕੇ। ਜਿਹੜੇ ਤਿੰਨ, ਹੁਣ ਮੈਂ ਇੱਕ ਚੀਜ਼ ਹੋਰ ਤੁਹਾਨੂੰ ਮੈਂ ਇੱਥੇ ਦੱਸ ਦਵਾਂ। ਹੁਣ ਪਤਾ ਕੀ ਕਰਨਾ, ਜਿਹੜਾ ਸੀ ਚਲੋ ਮੇਨ ਕੰਮ ਕਰਨਾ ਸੀ ਉਹ ਕੱਲ ਬਿਲਕੁਲ ਸਾਫ਼ ਕਲੀਅਰ ਹੋ ਗਿਆ। ਹੁਣ ਇੱਕ ਕੰਮ ਹੋਰ ਆ, ਮੈਂ ਕਿਸੇ ਬੰਦੇ ਨੂੰ ਰੋਡੇ ਭੋਡੇ ਬੰਦੇ, ਜਿਵੇਂ ਜਿਹੜਾ ਸਾਡੇ ਵਾਂਗੂ ਕੋਈ ਬੰਦਾ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿਣਾ ਹੈਗਾ, ਕੋਈ ਗੱਲ ਨਹੀਂ ਸਾਡੀ, ਕੋਈ ਬਾਤ ਨਹੀਂ। ਜਿਵੇਂ ਉਹ ਬੰਦਾ ਆਪਣੀ ਆਈਡੀ ਜੋ ਫੇਸਬੁੱਕ ਚਲਾਉਂਦੇ ਨੇ ਚਲਾਓ, ਨੋ ਪ੍ਰੋਬਲਮ ਆ। ਅੰਮ੍ਰਿਤਧਾਰੀ ਸਿੱਖ, ਮੈਂ ਦੁਬਾਰਾ ਚ ਫੇਰ ਕਹਿ ਰਿਹਾ, ਕੋਈ ਵੀ ਬੰਦਾ ਅੰਮ੍ਰਿਤਧਾਰੀ ਸਿੱਖ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਵੀ, ਸੁਣ ਲਓ ਦੁਬਾਰਾ ਚ ਫੇਰ, ਇਹ ਧਮਕੀ ਸਮਝ ਲਿਓ, ਜੋ ਮਰਜ਼ੀ ਸਮਝ ਲਿਓ, ਕਈਆਂ ਨੇ ਮੇਰੇ ਕਲਿੱਪ ਕੱਟ ਕੇ ਪਾਉਣੀ ਵੀ ROMI ਨੇ ਧਮਕੀ ਫੇਰ ਦਿੱਤੀ ਜੀ। ਇਹ ਅੰਮ੍ਰਿਤਧਾਰੀ ਸਿੱਖ ਪੰਜਾਬ ਦੇ ਵਿੱਚ ਡੇਰੇ ਤੇ ਜਾਂਦਾ ਜਾਂ ਮੰਨ ਲਓ ਜਾਣੀ ਕਿ ਬਿਨਾਂ ਮਤਲਬ ਤੋਂ, ਜਿਵੇਂ ਇੱਕ ਨੇ ਵੀਡੀਓ ਪਾਈ ਸੀ, ਇੱਕ ਤਾਂ ਪਤੰਦਰ ਫੋਨ ਬੜੀ ਛੇਤੀ ਕਰ ਲੈਂਦੇ, ਇੱਕ ਨੇ ਵੀਡੀਓ ਪਾਈ ਸੀ ਜਿਹਦੇ ਵਿੱਚ ਉਹ ਕਹਿ ਰਿਹਾ ਸੀਗਾ ਨਿਹਾਲ ਹੋ ਜਾਵੇ, ਜੈਕਾਰੇ ਬੁਲਾਵੇ, ਗੁਰੂ ਗੋਬਿੰਦ ਸਿੰਘ ਜੀ ਤੇ ਅੰਮ੍ਰਿਤਪਾਲ ਦੇ ਚਰਨਾਂ ਨੂੰ ਭਾਵੇ। ਖਾਸ ਕਰ ਉਹ ਟਾਈਪ ਦੇ ਬੰਦੇ, ਉਹ ਟਾਈਪ ਦੇ ਬੰਦੇ ਕਦੇ ਵੀ ਦੇਖ ਕੇ ਫੇਸਬੁੱਕ ਦੇ ਉੱਤੇ ਪੱਖ ਪੂਰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ, ਖਾਲਸੇ ਤੋਂ ਬਿਨਾਂ, ਸੁਣ ਲਓ ਦੁਬਾਰਾ ਚ ਫੇਰ, ਅਸੀਂ ਉਹਨਾਂ ਤੇ ਵੀਡੀਓ ਪਾਵਾਂਗੇ, ਕੋਈ ਵੀ ਅੰਮ੍ਰਿਤਧਾਰੀ ਬੰਦਾ ਜੇ ਹੋਇਆ ਤਾਂ। ਕਿਉਂਕਿ ਇਹਨਾਂ ਕੋਲੋਂ ਜਦ ਅਸੀਂ ਸਵਾਲ ਪੁੱਛੇ ਨੇ ਨਾ ਅੰਮ੍ਰਿਤਧਾਰੀ ਸਿੱਖਾਂ ਤੋਂ, ਖਾਸ ਕਰਕੇ ਜਿਹੜੇ ਗੁਰੂ ਉੱਥੇ ਬੈਠੇ ਨੇ ਆਪਣੇ ਪੰਜਾਬ ਦੇ ਵਿੱਚ, ਵੀ ਭਾਈ ਤੁਹਾਨੂੰ ਪੰਜ ਪਿਆਰਿਆਂ ਨੇ ਹੁਕਮ ਲਾਏ ਹੋਏ ਨੇ, ਤੁਸੀਂ ਪੰਥ ਦੀ ਗੱਲ ਕਰਨੀ ਹੈ, ਤੁਸੀਂ ਕਿਸੇ ਇੱਕ ਬੰਦੇ ਦੀ ਗੱਲ ਨਹੀਂ ਕਰਨੀ। ਇਹ ਬੰਦੇ ਸਿਰਫ ਚਾਰ ਛਿੱਲੜਾਂ ਪਿੱਛੇ, ਚਾਰ ਛਿੱਲੜਾਂ ਪਿੱਛੇ ਇਹ ਬੰਦੇ ਉਹਦਾ ਪੱਖ ਪੂਰਦੇ ਨੇ ਜਾ ਕੇ। ਆ ਹੁਣ ਮੈਂ ਇੱਕ ਪਹਿਲਾਂ ਵੀਡੀਓ ਪਾ ਕੇ ਹਟਿਆ ਪਰਵਾਨੇ ਦੀ, ਆ ਸੁਣ ਲਿਓ ਜਾ ਕੇ ਪਰਵਾਨੇ ਦੀ ਵੀਡੀਓ ਕੀ ਕਹਿੰਦਾ ਉਹ।
ਇਹ ਹਾਲਾਤ ਨੇ ਆਪਣੇ ਲੋਕਾਂ ਦੇ। ਸਿੱਖ ਪੰਥ ਨੂੰ ਅੱਜ ਦੇ ਟਾਈਮ ਦੇ ਵਿੱਚ ਕਿਸੇ ਦਿੱਲੀ ਤੋਂ ਖਤਰਾ ਨਹੀਂ ਹੈਗਾ, ਸਾਡੇ ਵਰਗੇ ਰੋਡੇ ਭੱਡੇ ਨਿਕੰਮੇ ਬੰਦਿਆਂ ਤੋਂ ਖਤਰਾ ਨਹੀਂ ਹੈਗਾ। ਮੈਂ ਆਪਣੇ ਆਪ ਨੂੰ ਨਿਕੰਮਾ 0 ਨੰਬਰ ਸਮਝਦਾ, ਕੁੱਕਰਾਂ ਗੁਰੂ ਘਰ ਦਾ ਮੈਂ, ਸੁਣ ਲਓ ਦੁਬਾਰ ਜੀ ਫਿਰ। ਪਰ ਜਿਹੜੇ ਬੰਦੇ ਅੰਮ੍ਰਿਤਧਾਰੀ ਨੇ, ਜਿਹੜੇ ਬੰਦੇ ਖਾਲਸਾ ਪੰਥ ਤੋਂ ਖਾ ਰਹੇ ਨੇ, ਖਾਲਸਾ ਪੰਥ ਨਾਲ ਅਟੈਚ ਨੇ। ਹੁਣ ਜਿਵੇਂ ਪਾਣੀਆਂ ਦਾ ਮੁੱਦਾ ਉੱਠਿਆ ਸੀਗਾ, ਪਾਣੀਆਂ ਦੇ ਮੁੱਦੇ ਦੇ ਵਿੱਚ ਤੁਹਾਨੂੰ ਕਿਤੇ paramjit akali ਦਿਖਿਆ? ਦੱਸ ਦਿਓ ਮੈਨੂੰ। ਆਹ ਹੁਣ ਇਸ ਟਾਈਮ ਜਿਹੜਾ ਪਰਸੋਂ ਗੋਲੀ ਕਾਂਡ ਹੋ ਕੇ ਹਟਿਆ, ਭਾਈ ਨਰਾਇਣ ਸਿੰਘ ਚੌੜਾ ਵਰਸਸ ਜਿਵੇਂ ਕਹਿੰਦੇ ਨੇ ਵੀ ਬਾਦਲ, ਉਹਨਾਂ ਵਿੱਚ ਕਦੇ ਕਿਸੇ ਬੰਦਿਆਂ ਦੇ ਇਹਨਾਂ ਦੇ ਬਿਆਨ ਆਏ ਨੇ ਆ ਤੁਹਾਡੇ ਸਮਾਜ ਸੇਵੀਆਂ ਦੇ? ਦੱਸ ਦਿਓ ਮੈਨੂੰ। ਕਦੇ ਨਹੀਂ ਦੇਣਗੇ, ਕਿਉਂਕਿ ਇਹ ਖਾਂਦੇ ਉੱਥੋਂ ਨੇ ਇਹ। ਜੇ ਤਾਂ ਉਹਨਾਂ ਭਾਈ ਨਰਾਇਣ ਸਿੰਘ ਚੌੜਾ ਦੇ ਮਤਲਬ ਉਲਟ ਬਿਆਨ ਦਿੰਦੇ ਨੇ, ਤਾਂ ਜਿਹੜੀ ਉੱਥੇ ਪੰਥ ਦੇ ਬੰਦੇ ਬੈਠੇ ਨੇ ਉਹਨਾਂ ਨੇ ਡੰਡਾ ਚਾੜ੍ਹ ਦੇਣਾ ਇਹਨਾਂ ਦੇ। ਜੇ ਬਾਦਲਾਂ ਦੇ ਹੱਕ 'ਚ ਭੁਗਤਦੇ ਨੇ ਤਾਂ ਦੂਜੇ ਪਾਸੇ ਫੇਰ ਚੜ੍ਹਦਾ। ਹੁਣ ਚੁੱਪ ਕਿਉਂ ਨੇ ਉਹ? ਜੇ ਪੰਜਾਬ ਦੀ ਇਹ ਗੱਲ ਕਰਨੀ ਹੈ, ਪੰਜਾਬ ਦੇ ਵਿੱਚੇ ਹੋਇਆ ਹੁਣ ਚੁੱਪ ਨੇ ਸਾਰੇ ਇਹ, ਹੁਣ ਨਹੀਂ ਕੋਈ ਵੀ ਬੋਲੂਗਾ ਇਹਨਾਂ ਚੋਂ, ਕਿਉਂਕਿ ਅਸਲ ਜਿਹੜੇ ਇਹ ਟੱਟੂ ਨੇ, ਜਿਹਨੂੰ ਪੰਜਾਬੀ 'ਚ ਟੱਟੂ ਕਹਿੰਦੇ ਨੇ, ਇਹ ਬਾਦਲਾਂ ਦੇ ਚੰਡੇ ਹੋਏ ਚਮਚੇ ਨੇ ਇਹ। ਦੇਖ ਲਿਓ, ਸਮਝ ਲਿਓ। ਐਡਾ ਬੜਾ ਕਾਂਡ ਹੋਇਆ ਹੋਵੇ, ਐਡਾ ਬੜਾ ਕੁਝ ਹੋਇਆ ਹੋਵੇ ਚੀਜ਼, ਤੇ ਇਹਨਾਂ ਦੇ ਮੂੰਹਾਂ 'ਚੋਂ ਇੱਕ ਵੀ ਬਿਆਨ ਨਹੀਂ। ਜਿਹੜੇ ਸ਼ਾਮ ਨੂੰ ਇਹ ਵੀ ਦੱਸਦੇ ਨੇ ਵੀ ਅਸੀਂ ਤੜਕੇ ਲਾਉਣ ਦੇ ਵਿੱਚ, ਦਾਲ ਨੂੰ ਤੜਕਾ ਲਾਉਣ ਵੇਲੇ ਕਿੰਨੇ ਲਸਣ ਦੀਆਂ ਪੋਥੀਆਂ ਪਾਈਆਂ ਨੇ ਵਿੱਚ, ਉਹ ਵੀ ਦੱਸਦੇ ਨੇ, ਪਰ ਇਹ ਚੀਜ਼ਾਂ ਉੱਤੇ ਇੱਕ ਵੀ ਬਿਆਨ ਨਹੀਂ ਇਹਨਾਂ ਦਾ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਮੇਨ ਮੁੱਦੇ ਤੇ ਆਪਾਂ ਆਈਏ ਵੀ ਭਾਈ ਧੰਨਵਾਦ ਆ ਜੋ ਅਸਲ ਪਿਓਰ, ਜਿਵੇਂ ਕਹਿੰਦੇ ਵੀ ਖਾਲਸ ਪੰਜਾਬੀ ਦੇ ਵਿੱਚ, ਪੰਥ ਤੇ ਪਹਿਰਾ ਦੇਣ ਵਾਲੇ ਬੰਦੇ ਨੇ, ਵਧੀਆ ਚੰਗੇ ਬੁਲਾਰੇ ਨੇ, ਉਹ ਪੰਜਾਬ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਉਹ। ਬਾਕੀ ਜਿਹੜੇ ਜਿਵੇਂ ਪੁੱਛਿਆ ਵਿਚਾਰ ਹੋਏ ਨੇ, ਇਹ ਟੌਪਿਕ ਉੱਤੇ ਗੱਲਾਂ ਹੋਈਆਂ ਨੇ, ਪਤਾ ਸਾਰਿਆਂ ਨੂੰ ਆ ਪੰਜਾਬ ਦੇ ਵਿੱਚ ਵੀ ਭਾਈ ਕੀ ਕੀ ਹੋ ਰਿਹਾ ਜਾਂ ਕਿਹਨੇ ਕੀ ਕੀ ਕੀਤਾ। ਕੱਲ ਇੱਕ ਪੰਥ ਨੇ ਜੋ ਇੱਕ ਆਪਣੀ ਸੰਪਰਦਾਵਾਂ ਨੇ ਕਲੀਅਰ ਕਰਤਾ, ਬਾਕੀਆਂ ਕਲੀਅਰ ਕਰੋ ਆਪਣੀਆਂ, ਤਾਂ ਜੋ ਕੌਮ ਸਿਰਫ ਇੱਕ ਟਾਰਗੇਟ ਦੇ ਉੱਤੇ ਰਹੇ। ਇੰਨੀ ਕੁ ਮੈਂ ਗੱਲ ਕਰਨੀ ਸੀ। ਭਾਈ ਉਨੀ ਕੀ ਗੱਲ ਹੋ ਗਈ ਹੋਵੇ ਦੁਬਾਰਾ ਚ ਮੈਂ ਫੇਰ ਕਹਿਣਾ, ਕਿਉਂਕਿ ਅਸੀਂ ਕੋਈ ਗਿਆਨੀ ਨਹੀਂ, ਕੋਈ ਬ੍ਰਹਮ ਗਿਆਨੀ ਨਹੀਂ ਹੈਗੀ, ਅਸੀਂ ਕਿਤੇ ਕੋਈ ਐਮਪੀ ਨਹੀਂ ਬਣਨਾ, ਕੋਈ ਐਮਐਲਏ ਕੁਝ ਨਹੀਂ ਬਣਨਾ, ਕੋਈ ਆਗੂ ਕੁਝ ਵੀ ਨਹੀਂ ਹੈਗੇ ਅਸੀਂ। ਅਸੀਂ ਆਪਣੇ ਪੰਜਾਬ ਦੇ ਯੂਥ ਨੂੰ ਵਧੀਆ, ਜਿਵੇਂ ਕਹਿੰਦੇ ਆ ਵੀ ਇੱਕ ਸਹੀ ਟਾਰਗੇਟ ਦੇ ਉੱਤੇ ਲੈ ਕੇ ਚੱਲਣਾ। ਆਹ ਦੇਖ ਲਓ, ਨਹੀਂ ਇੱਕ ਨੇ ਸਾਰੀ ਉਮਰ ਤੁਸੀਂ ਧਰਨੇ ਲਾ ਲਓ, ਤੁਹਾਡੀਆਂ ਆਉਣੇ ਵਾਲੀਆਂ ਨਸਲਾਂ ਧਰਨੇ ਲਾਈ ਜਾਣਗੀਆਂ। ਪੰਥ ਦੀ ਗੱਲ ਕਰੋ, ਆਪਣੇ ਘਰ ਦੀ ਗੱਲ ਕਰੋ, ਖਾਲਸਾ ਰਾਜ ਦੀ ਗੱਲ ਕਰੋ। ਜੇ ਪੰਜਾਬ 'ਚ ਕੋਈ ਤਰੱਕੀ ਹੋਣੀ ਆ, ਨਾਲੀਆਂ ਨੂਲੀਆਂ ਮੈਂ ਕੱਲ ਵੀ ਕਿਹਾ ਸੀ ਪਰਸੋਂ, ਨਾਲੀਆਂ ਨਾਲੇ ਨੂਲੇ ਸਾਰੇ ਸੈੱਟ ਕਰ ਲਾਂਗੇ, ਸਾਰਾ ਕੁਝ ਸੈੱਟ ਹੋ ਜੂ। ਪਹਿਲਾਂ ਆਪਣਾ ਘਰ ਸਾਂਭ ਲਓ। ਇੰਨੀ ਮੈਂ ਗੱਲ ਕਰਨੀ ਸੀ, ਕਰਾਂਗੇ ਗਾਹਾਂ ਵਾਲੀ ਵਾਰ ਫਿਰ ਲਾਈਵ। ਚੰਗਾ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਂਗੇ ਲਾਈਵ ਦੁਬਾਰਾ ਚ ਫੇਰ ਆਪਾਂ ਇਹਦੇ। ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।